ਭਾਜੀ, ਕਿੱਦਾਂ ਦਾ ਲੱਗਾ ਫਿਰ ਘਰ?
ਭਾਜੀ, ਜਿੰਨੇ ਕੁ ਅਸੀਂ ਜੀ ਆ ਨਾ, ਜਿਹੋ ਜਿਹੇ ਸਾਡੇ ਹਾਲਾਤ ਵਾ, ਸਾਡੇ ਵਾਸਤੇ ਤੇ ਬਹੁਤ ਵਧੀਆ ਵਾ।
ਅੱਛਾ।
ਹਾਂਜੀ, ਹਾਂਜੀ।
ਚਲੋ ਵੇਖ ਲਓ ਫਿਰ, ਜੇ ਤੁਹਾਨੂੰ ਸਹੀ ਲੱਗਾ ਤੇ ਚਲੋ ਟਾਈਮ ਪਾਸ ਹੋ ਜੇ, ਹਨਾ?
ਆਹੋ।
ਤੇ ਬਾਅਦ ਚ ਚਲੋ ਵੇਖ ਲਿਓ ਜਿੱਦਾਂ ਹੋਊਗਾ।
ਹਾਂਜੀ, ਹਾਂਜੀ।
ਨਹੀਂ, ਘਰ ਤੇ ਵਧੀਆ, ਨਾਲੇ ਭਾਂਡਾ ਠੀਕਰ ਵੀ ਹੈਗਾ ਉਹਨਾਂ ਦਾ।
ਆਹੋ, ਚਲੋ, ਨਹੀਂ, ਸਮਾਨ ਤੇ ਨਿੱਕਾ ਮੋਟਾ ਸਾਰਾ ਉਹਨਾਂ ਦਾ ਉਦਾਂ ਹੀ ਅੰਦਰ ਹੀ ਆ।
ਨਹੀਂ, ਉਦਾਂ ਲੱਗਾ ਭਾਜੀ ਸਾਰਾ।
ਤੇ ਵਧੀਆ ਤਰੀਕੇ ਨਾਲ। ਲੈਟਰੀਨ ਬਾਥਰੂਮ ਬਣੇ ਆ ਵਧੀਆ।
ਹਾਂਜੀ, ਹਾਂਜੀ।
ਸਾਡੇ ਆਹ ਘਰ ਨਾਲੋਂ ਕਿਤੇ ਵਧੀਆ ਵਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਚਲੋ ਅਸੀਂ ਤੇ ਕਿਹਾ ਵੀ ਚੱਲ ਕੋਈ ਬਹੁਤਾ ਵਧੀਆ ਲੱਭਾਂਗੇ ਤੇ ਫਿਰ ਕਿਰਾਇਆ ਜ਼ਿਆਦਾ ਪਊਗਾ।
ਹਾਂਜੀ।
ਹਨਾ?
ਨਹੀਂ ਭਾਜੀ, ਸਾਡੇ ਮਤਲਬ ਦਾ ਹੀ ਹੈ।
ਤੇ ਨਾਲੇ ਉਹ ਇਹਦਾ ਯਾਰ ਵਾ, ਕੀ ਪਤਾ ਉਹਨੇ ਲੈਣੇ ਵੀ ਆ ਪੈਸੇ ਕਿਰਾਏ ਦੇ ਕਿ ਨਹੀਂ ਲੈਣੇ, ਜੇ ਥੋੜੇ ਬਹੁਤੇ ਕਹੂਗਾ ਤੇ ਚੱਲ ਦੇ ਵੀ ਦੇਵਾਂਗੇ, ਕਿ ਨਹੀਂ ਪਿੰਦਰ?
ਕੋਈ ਨਹੀਂ, ਕਰ ਲਾਂਗੇ ਉਹਦੇ ਨਾਲ ਗੱਲ।
ਹਨਾ?
ਹਾਂਜੀ, ਹਾਂਜੀ।
ਬਾਕੀ ਪਿੰਦਰ ਕਹਿੰਦਾ ਮੈਂ ਕਰ ਲਾਂ ਗੱਲਬਾਤ ਉਹਦੇ ਨਾਲ।
ਚਲੋ ਉਹਨੂੰ ਦੱਸ ਦੀਂ ਕਿ ਆਹ ਮਜਬੂਰੀ ਆ, ਓਦਾਂ ਵੀ ਵਿਹਲਾ ਹੀ ਪਿਆ ਉਹਨਾਂ ਦਾ।
ਆਹੋ, ਨਹੀਂ, ਨਹੀਂ, ਬਿਲਕੁਲ ਵਿਹਲਾ ਹੀ ਹੈ ਤੇ।
ਹਾਂ, ਤੇ
ਬਾਅਦ ਨਾਲ ਮੈਂ ਗੱਲ ਕਰ ਲਾਂਗਾ ਫੇਰ ਇੱਕ ਵਾਰੀ।
ਹਾਂਜੀ, ਤੁਸੀਂ ਗੱਲ
ਨਾਲੇ ਇਹ ਆ ਵੀ ਚਲੋ ਲਾਗੇ ਆ, ਉਧਰ ਉਧਰ ਜੇ ਕਿਸੇ ਨੂੰ ਜ਼ਰੂਰਤ ਪਏ ਤੇ ਚਲੋ ਇੱਕ ਦੂਜੇ ਦੀ ਬੰਦਾ ਮਦਦ ਕਰੂਗਾ।
ਹਾਂਜੀ, ਹਾਂਜੀ।
ਬਿਲਕੁਲ।
ਨਾਲੇ ਪਿੰਦਰ, ਇਹਦੀ ਨੌਕਰੀ ਦਾ ਕਿੱਦਾਂ ਬਣੀ ਗੱਲ ਕਿ ਨਹੀਂ?
ਡੈਡੀ, ਉਹ ਤਾਂ ਬਣ ਗਈ ਹੈ।
ਤੇ ਆਹ ਵਧੀਆ ਹੋ ਗਿਆ ਸਗੋਂ, ਇਕੱਠੇ ਚੱਲ ਜਾਇਆ ਕਰੋ ਇੱਕੋ ਮੋਟਰਸਾਈਕਲ ਤੇ।
ਆਹੋ, ਨਹੀਂ, ਨਹੀਂ, ਇਕੱਠੇ ਜਾਵਾਂਗੇ ਤੇ।
ਹੈਂ?
ਹੋਰ।
ਤੇ ਇਕੱਠੇ ਤੁਸੀਂ ਆ ਜਾਇਆ ਕਰਨਾ।
ਹਾਂਜੀ।
ਤੇ ਚਲ ਆਪੋ ਆਪਣਾ ਕੰਮ ਚਲਾਈ ਜਾਓ ਜਿੱਦਾਂ ਵੀ ਹੁੰਦਾ ਰਲ ਮਿਲ ਕੇ।
ਤੇ ਹੋਰ।
ਠੀਕ ਹੈ ਨਾ?
ਜੀਵਨ, ਅੱਜ ਸ਼ਾਮਾਂ ਨੂੰ ਇੱਥੋਂ ਚੱਲ ਜੀਏ।
ਉਹ ਮੈਂ ਕਹਿਣ ਲੱਗੀ ਸੀ ਵੀ ਹੁਣ ਚੱਲੀਏ, ਬੜੇ ਦਿਨ ਹੋ ਗਏ ਇੱਥੇ ਆਇਆਂ ਨੂੰ।
ਉਹ ਤੇ ਗੱਲ ਵਾ।
ਐਡੀ ਕਾਹਲੀ ਕਾਹਦੀ ਹੈ, ਕੋਈ ਨਹੀਂ, ਦੋ ਦਿਨ ਰਹੋ ਹੁਣ ਤੁਸੀਂ, ਹੈਂ, ਫਿਰ
ਨਹੀਂ, ਨਹੀਂ ਭੈਣ ਜੀ, ਬੜੇ ਦਿਨ ਹੋ ਗਏ।
ਮੇਰੀ ਗੱਲ ਸੁਣੋ, ਕੱਟ ਲਓ ਇੱਕ ਦੋ ਦਿਨ ਇੱਥੇ ਹੋਰ, ਜਾਣਾ ਤੇ ਹੈਗਾ ਹੀ ਆ।
ਉਹ ਨਹੀਂ, ਨਹੀਂ ਭਾਜੀ, ਕੋਈ ਗੱਲ ਨਹੀਂ ਗੀ। ਅੱਜ ਵੀ ਜਾਣਾ, ਕੱਲ ਵੀ ਜਾਣਾ, ਜਾਣਾ ਤੇ ਪੈਣਾ ਹੀ ਹੈ।
ਭਾਈ, ਜਾ ਹੀ ਲੈਣ ਦੋ ਹੁਣ ਸਾਨੂੰ।
ਉਹ ਤੇ ਗੱਲ
ਅਸੀਂ ਵੀ ਜਾ ਕੇ
ਚਲੋ ਵੇਖ ਲਓ ਜਿੱਦਾਂ ਤੁਹਾਨੂੰ ਵਧੀਆ ਲੱਗੇ, ਹੈਂ।
ਹਾਂਜੀ, ਹਾਂਜੀ।
ਤੇ ਜਾ ਕੇ ਮਾੜੀ ਮੋਟੀ ਸਫਾਈ ਸਫੂਈ ਕਰ ਲਿਓ, ਹੋਰ ਕੀ ਆ।
ਆਹੋ, ਤਾਂ ਕਰਨੀ ਪੈਣੀ।
ਤੇ ਚੱਲ ਕਰ ਕਰਾ ਕੇ ਤੇ ਆਪਣਾ ਰੋਟੀ ਟੁੱਕ ਪਕਾਈ ਜਾਓ ਤੇ ਖਾਈ ਜਾਓ।
ਹਾਂਜੀ, ਹਾਂਜੀ।
ਠੀਕ ਆ ਨਾ?
ਲਾਗੇ ਜੇ ਤੁਸੀਂ, ਕੋਈ ਨਹੀਂ, ਲੋੜ ਹੋਊ ਤੇ ਤੁਹਾਨੂੰ ਆਵਾਜ਼ ਮਾਰ
ਤੇ ਬਾਕੀ ਇਹ ਆ ਵੀ ਚਲੋ ਤੁਹਾਨੂੰ ਵੀ ਕੰਮ ਲੱਭ ਗਿਆ ਮਾੜਾ ਚੰਗਾ, ਇਹਨੂੰ ਵੀ ਮਿਲ ਗਿਆ।
ਓਏ ਆਹ ਚਲੋ ਹੁਣ ਇਸ ਤਰ੍ਹਾਂ ਰਲ ਮਿਲ ਕੇ ਟਾਈਮ ਪਾਸ।
ਆਪਣੇ ਘਰ ਦੀਆਂ ਕਿਸ਼ਤਾਂ ਕੁਸ਼ਤਾਂ ਤਾਰੀ ਜਾਓ ਇਧਰੋਂ ਲੈ ਕੇ।
ਹਾਂਜੀ, ਹਾਂਜੀ।
ਜਦੋਂ ਤੁਸੀਂ ਦੋ ਤਿੰਨ ਕਿਸ਼ਤਾਂ ਤਾਰਤੀਆਂ, ਹਾਂਜੀ, ਮੁੜ ਕੇ ਤੁਹਾਨੂੰ ਉਹਨਾਂ ਘਰ ਖੋਲ ਦੇਣਾ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ ਕਿ ਨਹੀਂ?
ਹਾਂਜੀ, ਹਾਂਜੀ।
ਔਖਾ ਸੌਖਾ ਆਪਣਾ ਇਦਾਂ ਦਾ ਕੰਮ ਕਰ ਲਓ।
ਹਾਂਜੀ, ਹਾਂਜੀ।
ਤੇ ਚਲੋ ਚੱਲਦਾ ਰਹੇ ਕੰਮ ਤੇ ਵਧੀਆ ਹੀ ਆ।
ਹਾਂਜੀ, ਹਾਂਜੀ।
ਮੈਂ ਕਹਿਣ ਡਿਆ ਤੁਸੀਂ ਜ਼ਿਆਦਾ ਕਾਹਲੀ ਕਰ ਗਏ।
ਉਹ ਨਹੀਂ ਭਾਜੀ, ਕਾਹਲੀ
ਰਹਿ ਜਾਂਦੇ ਅੱਜ ਦੀ ਰਾਤ, ਕੱਲ ਨੂੰ ਚਲੋ ਚੱਲ ਜਾਂਦੇ।
ਨਹੀਂ, ਨਹੀਂ, ਜਾਣਾ ਤੇ ਪੈਣਾ ਹੀ ਹੈ ਭਾਜੀ। ਆਹ ਤੇ ਕੋਈ ਗੱਲ ਨਹੀਂ, ਬੜਾ ਤੁਹਾਡਾ ਧੰਨਵਾਦ ਆ, ਸਾਥ ਦਿੱਤਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਧੰਨਵਾਦ ਨਾ ਕਰੋ ਤੁਸੀਂ, ਕੋਈ ਗੱਲ ਨਹੀਂ।
ਚਾਬੀ ਫੜ ਲਓ।
ਬੰਦਾ ਬੁਰਾ ਲੱਗਦਾ ਵਾ।
ਆ ਲੈ ਪਰ ਮੜੇ।
ਤੇ ਤੂੰ ਨਾਲ ਜਾ ਸਗੋਂ ਆਪ।
ਆ ਜਾ ਹਾਂ ਫਿਰ।
ਚਲੋ ਕੋਈ ਨਹੀਂ।
ਜਾ ਆਪ ਨਾਲ ਜਾ ਕੇ ਛਡਾ ਕੇ ਆ ਤੂੰ।
ਚਲ ਆ ਜਾ 2 ਮਿੰਟ।
ਕੋਈ ਨਹੀਂ, ਕੋਈ ਆਹ ਫੜਾ ਦੋ ਮੈਨੂੰ।
ਜਦੋਂ ਤੁਹਾਡਾ ਫੋਨ ਵੀ ਲਾਉਣਾ ਮੈਨੂੰ, ਤੇ ਮੈਂ ਵੀ ਆਇਆ ਕਰੂੰਗੀ ਤੇ ਤੁਸੀਂ ਵੀ ਆਉਣਾ ਵਾ। ਆਪਣੇ ਜੀ ਆ, ਕੋਈ ਬਗਾਨੇ ਨਹੀਂਗੇ।
ਨਹੀਂ ਭੈਣ ਜੀ, ਤੁਹਾਡਾ ਤੇ ਬਹੁਤ ਬਹੁਤ ਧੰਨਵਾਦ ਹੈ, ਇੰਨੇ ਦਿਨ ਸਾਨੂੰ ਰੱਖਿਆ ਤੁਸੀਂ ਇੱਥੇ।
ਭੈਣ ਜੀ, ਆ ਮੈਂ ਤੁਹਾਨੂੰ ਉਦਣ ਵੀ ਕਿਹਾ ਵੀ ਹੱਥ ਨਹੀਂ ਜੋੜਨੇ। ਜਿਹੜੇ ਰਿਸ਼ਤੇਦਾਰ ਹੁੰਦੇ ਆ ਨਾ, ਇਹਨਾਂ ਕੰਮਾਂ ਵਾਸਤੇ ਹੁੰਦੇ ਕਿ ਭੈਣ ਭਰਾ ਦਾ ਸਾਥ ਦੇਣ। ਤੇ ਅੱਜ ਤੋਂ ਗਾਂਹ ਇਹ ਕੰਮ ਨਹੀਂ ਕਰਨਾ। ਜਦੋਂ ਲੋੜ ਕਿਸੇ ਪੈਸੇ ਧੇਲੇ ਦੀ ਜਾਂ ਕਿਸੇ ਕਿਸਮ ਦੀ ਵੀ, ਤੇ ਮੈਨੂੰ ਫੋਨ ਕਰ ਦੇਣਾ। ਆਪ ਵੀ ਆਉਣਾ, ਇਹ ਨਹੀਂ ਵੀ ਫੋਨ ਹੀ ਕਰਨਾ।
ਕੋਈ ਨਹੀਂ ਭੈਣ ਜੀ, ਆਇਆ ਕਰਾਂਗੇ, ਆਉਣਾ ਕਿਉਂ ਨਹੀਂ ਆ।
ਚਲੋ।
ਚੰਗਾ ਪੁੱਤ।
ਕੋਈ ਗੱਲ ਨਹੀਂ, ਅਸੀਂ ਜਿੰਨੇ ਜੋਗੇ ਆ ਤੁਹਾਡੇ ਨਾਲ ਹੀ ਆ, ਦਿਲ ਨਾ ਛੱਡਿਓ।
ਬੰਦਿਆਂ ਦੀਆਂ ਮੁਸੀਬਤਾਂ ਪੈਂਦੀਆਂ ਹੁੰਦੀਆਂ, ਇਦਾਂ ਰਲ ਮਿਲ ਕੇ ਝੱਲ ਲਈਦੀਆਂ ਵਾ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ। ਨਹੀਂ, ਕੋਈ ਗੱਲ ਨਹੀਂ ਭਾਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚੰਗਾ ਪੁੱਤ,
ਚੰਗਾ ਜੀ, ਚੰਗਾ।
ਚਲਾ ਪਰਮਾ,
ਜਾ ਫਿਰ ਪਿੰਦਰ ਨਾਲ ਇਹਨਾਂ ਦੇ।
ਆਇਆ ਸੀ।
ਹੈਂ,
ਚੰਗਾ ਮਾਸੀ।
ਚਲਾ ਪੁੱਤ।
ਚੰਗਾ।
ਚੰਗਾ ਮਾਸੀ।
ਚੰਗਾ।
ਚੰਗਾ ਜੀ, ਠੀਕ ਆ, ਹਾਂਜੀ।
ਵਾਹ ਵਾਹ, ਓਦਾਂ ਜੀ ਲੱਗਾ ਸੀ, ਚਲ ਗਿਆ ਤੇ ਹੋਰ ਤਰ੍ਹਾਂ ਹੋਣ ਡਿਆ ਪਿਆ।
ਓਏ ਆਹੋ, ਵਿਚਾਰੇ ਉਹ ਵੀ ਤੰਗੀ ਨੂੰ ਰਹਿਣ ਡੇ, ਕਿਹੜੇ ਸੁੱਖ ਨੂੰ ਰਹਿਣ ਡੇ। ਵੇਖ ਲਾ, ਖੇਡ ਨਸੀਬਾਂ ਦੀ ਆ, ਕੋਈ ਪਤਾ ਲੱਗਦਾ ਵਾ ਕਦੋਂ ਕਿਸੇ ਦੇ ਚੰਗੇ ਦਿਨ ਆ ਜਾਣੇ ਤੇ ਕਦੋਂ ਮਾੜੇ ਆ ਜਾਣੇ ਆ। ਚਲੋ ਆਪਣਾ ਟਾਈਮ ਕੱਟੀ ਜਾਣਗੇ ਵਿਚਾਰੇ ਮਾੜਾ ਚੰਗਾ, ਕੋਈ 4 ਰੁਪਈਏ ਕਮਾਉਣਗੇ, ਕੰਮ ਕੁਮ ਮਿਲ ਗਏ ਉਹਨਾਂ ਨੂੰ।
ਮੈਂ ਕਿਹਾ ਸਾਰੇ ਰਿਸ਼ਤੇਦਾਰਾਂ ਨਾਲੋਂ ਇਹ ਸੌਖੇ ਸੀ।
ਤੇ ਓਏ ਆਹੋ, ਹੈ ਤੇ ਇਦਾਂ ਹੀ ਆ, ਪਰ ਹੁਣ ਪਤਾ ਨਹੀਂ ਨਾ ਉੱਪਰ ਵਾਲੇ ਦੀ ਰਜ਼ਾ ਦੇ ਵਿੱਚ ਕੀ ਆ, ਜੋ ਉਹਨੂੰ ਚੰਗਾ ਲੱਗੇ ਉਹ ਹੁੰਦਾ ਵਾ।
ਚੱਲ ਪੁੱਤ, ਤੂੰ ਹੁਣ ਪਿਛਲੀਆਂ ਗੱਲਾਂ ਦਾ ਗੁੱਸਾ ਨਹੀਂ ਕਰਨਾ। ਜੇ ਤੇਰੀ ਭੈਣ ਤੇਰੇ ਨਾਲ ਕੋਈ ਵਾਧਾ ਕਰਦੀ ਸੀ ਨਾ, ਤਾਂ ਵੀ ਉਹ ਗੱਲਾਂ ਨੂੰ ਮਿੱਟੀ ਪਾ ਲਾ ਤੇ ਭੈਣਾਂ ਭੈਣਾਂ ਮਿਲਿਆ ਕਰਿਆ ਕਰੋ। ਚੰਗਾ।
ਮੰਮੀ, ਮੈਂ ਤੇ ਕਦੇ ਵੀ ਨੀ ਉਹਨੂੰ ਇਸ ਗੱਲ ਦਾ ਅਹਿਸਾਸ ਹੋਣ ਦਿੱਤਾ ਕਿ ਮੈਂ ਗੁੱਸਾ ਕੀਤਾ ਵਾ। ਚਲੋ ਜੋ ਪਿੱਛੇ ਹੋ ਗਿਆ ਹੋ ਗਿਆ ਸਹੀ।
ਤਗੜੇ ਰਿਸ਼ਤੇਦਾਰ ਦੀ ਆਸ ਉਮੀਦ ਹੁੰਦੀ ਆ ਵੀ ਚਲੋ ਕਿਸੇ ਦੇ ਕਿਤੇ ਕੰਮ ਆਊਗਾ ਹਨਾ, ਕਿਤੇ ਵੇਲੇ ਕੁ ਵੇਲੇ ਕਈ ਗੱਲਾਂ ਹੁੰਦੀਆਂ ਵਾ, ਕਿਤੇ ਲੋੜਾਂ ਪੈ ਜਾਂਦੀਆਂ, ਤੇ ਉਹ ਵਿਚਾਰੇ ਆਪ ਹੀ ਹੱਥ ਧੋ ਕੇ ਬਹਿ ਗਏ ਤੇ ਆਸ ਵੀ ਮੁੱਕ ਗਈ ਸਾਰੀ ਹਨਾ। ਮੈਂ ਤਾਂ ਕਹਿੰਦਾ ਪਰਮਾਤਮਾ ਸੱਚੇ ਪਾਤਸ਼ਾਹ ਕਿਤੇ ਫੇਰ ਉਹਨਾਂ ਦੇ ਦਿਨ ਮੋੜ ਦੇ ਇਦਾਂ ਹੀ, ਤੇ ਚੱਲ ਵਿਚਾਰੇ ਫੇਰ ਵਸਦੇ ਰਸਦੇ ਰਹਿਣ ਆਪਣੇ ਘਰ 'ਚ। ਚਲੋ ਫਿਰ ਕਰੋ ਤੁਸੀਂ ਵੀ ਕੰਮ ਕਾਰ ਹੈਂ।
ਆਹ ਮੁੰਡਾ ਕੀ ਕਰਨ ਡਿਆ ਈ?
ਚੱਲ ਪਿੰਦਰ ਸਿਆਂ, ਸਿਰ ਲੁਕਾ ਮਾੜਾ ਮੋਟਾ ਬਣ ਗਿਆ ਯਾਰ ਸਾਡਾ ਵੀ ਹੈਂ।
ਹਾਂਜੀ ਹਾਂਜੀ,
ਆ ਲਓ ਜੀ।
ਬਹਿ ਜਾਓ।
ਲੈ ਪਿੰਦਰ ਸਿਆਂ, ਜ਼ਿੰਮੇਵਾਰੀ
ਮੈਂ ਕੁਰਸੀ ਲਿਆਉਣਾ, ਇੱਧਰ ਹੈਗੀਆਂ ਸੀ।
ਆ ਜਾਓ, ਬਹਿ ਜਾਓ। ਲੈ ਵੀ ਜੇ ਸਾਡੀ ਪਿੰਦਰ ਵੀ ਨਾ ਨਾ ਬਾਂਹ ਫੜਦਾ ਤੇ ਕਿੱਥੇ ਜਾਣਾ ਸੀ ਹੈਂ?
ਉਹ ਜਿੱਦਾਂ ਮਰਜ਼ੀ ਆ ਨਾ, ਸਿਰ ਲੁਕਾ ਤੇ ਹੋਇਆ।
ਓਏ ਆਹੋ, ਬੜਾ ਵਧੀਆ ਹੋ ਗਿਆ ਵਾ।
ਇੱਧਰ ਆਇਆ ਪਰ ਆ ਜਾ, ਆ ਜਾ।
ਨਹੀਂ, ਬੈਠੋ, ਬਹਿ ਜਾਓ ਭਾਜੀ ਤੁਸੀਂ, ਕੋਈ ਗੱਲ ਨਹੀਂ, ਬਹਿ ਜਾਓ।
ਬਹਿ ਜਾ ਪਿੰਦਰ ਪੁੱਤ ਤੂੰ।
ਇੱਕ ਗੱਲ ਆ ਵੀ ਸਾਰਾ ਕੰਮ ਪਿੰਦਰ ਦਾ ਹੀ ਆ।
ਸਹੀ ਗੱਲ ਵਾ,
ਉਹ ਨਹੀਂ ਨਹੀਂ, ਚਲੋ।
ਹੈਂ
ਇਹ ਮੁੰਡੇ ਨੇ ਸਾਡਾ ਬੜਾ ਹੀ ਸਾਥ ਦਿੱਤਾ ਵਾ।
ਨਹੀਂ ਨਹੀਂ ਮਾਸੀ ਜੀ, ਕੋਈ ਗੱਲ ਨਹੀਂ, ਸਭ ਕੁਝ ਉੱਪਰ ਵਾਲਾ ਕਰਨ ਵਾਲਾ।
ਪਿੰਦਰਾ, ਜਿਹੋ ਜਿਹੀ ਹਾਲਤ ਹੋ ਗਈ ਸੀ ਨੀ, ਅਸੀਂ ਸੜਕੇ ਹੋ ਗਏ ਬਿਲਕੁਲ ਪੱਧਰੇ ਬਹਿਣ ਵਾਲੇ।
ਕੋਈ ਨਹੀਂ, ਐਵੇਂ
ਜੇ ਤੂੰ ਸਾਡੀ ਪੁੱਤ ਬਾਂਹ ਨਾ ਨਾ ਫੜਦਾ ਤੇ ਪਤਾ ਨਹੀਂ ਸਾਡਾ ਕੀ ਬਣਨਾ ਸੀਗਾ।
ਵੇਖੋ ਜੀ, ਹੁਣ ਇੱਕ ਦੂਜੇ ਦੇ ਕੰਮ ਤੇ ਆਪਾਂ ਆ ਹੀ ਸਕਦੇ ਆ। ਤੇ ਚਲੋ ਮੈਂ ਫਿਰ ਚੱਲਦਾ, ਤੇ ਬਾਕੀ ਪਾਣੀ ਪੂਣੀ ਭਰ ਲਿਓ ਟੈਂਕੀ 'ਚ।
ਮੇਰੀ ਗੱਲ ਸੁਣ ਪੁੱਤ, ਬਹਿ ਜਾ ਹਾਂ ਘੜੀ ਕੁ, ਮੈਂ ਰਸੋਈ ਸਾਫ਼ ਕਰਕੇ ਤੇ ਚਾਹ ਬਣਾਉਣੀ ਘੁੱਟ।
ਭਰ ਦੇ।
ਕੋਈ ਗੱਲ ਨਹੀਂ ਮਾਸੀ ਜੀ, ਹਜੇ ਸੌਦਾ ਸੁਦਾ ਵੀ ਲਿਆਉਣ ਵਾਲਾ ਹੋਣਾ ਹੈ।
ਹੂੰ ਹੂੰ
ਤੇ ਨਾਲੇ ਨਾ ਮੈਂ ਆਵਾਂਗਾ ਸ਼ਾਮ ਨੂੰ, ਦੁੱਧ ਫੜ ਲਿਆਵਾਂਗਾ ਤੇ ਚੱਲਾਂਗੇ ਸ਼ਹਿਰ ਨੂੰ, ਤੇ ਫਿਰ ਸੌਦਾ ਸੁਦਾ ਲੈ ਆਵਾਂਗੇ।
ਹੂੰ ਹੂੰ ਹਾਂਜੀ। ਆਹ ਸੌਦਾ ਲੈ ਆਵਾਂਗੇ, ਸੌਦਾ ਤੇ ਲਿਆਉਣਾ ਪੈਣਾ।
ਨਾਲੇ ਗੱਲ ਪਿੰਦਰ ਇੱਕ ਹੋਰ ਵਾ, ਅੱਜ ਸਾਡੇ ਕੋਲ ਮੋਟਰਸਾਈਕਲ ਨਹੀਂ ਗਾ ਲੈ ਜਾਣਾ, ਤੇ ਨਾਲੇ ਨਾ ਇਹਨੂੰ ਕੰਮ ਤੇ ਲੈ ਜਾ ਕਰੀ ਯਾਰ।
ਹਾਂਜੀ। ਉਹ ਕੋਈ ਗੱਲ ਨਹੀਂ ਮਾਸੜ ਜੀ, ਤੁਸੀਂ ਨਾ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੋਏ, ਮੰਨ ਲਓ ਜੇ ਕਿਤੇ ਆਉਣਾ ਜਾਣਾ ਨਾ,
ਹਾਂ।
ਹਾਂਜੀ।
ਤੇ ਤੁਸੀਂ ਬੇਝਿਜਕ ਹੋ ਕੇ ਲੈ ਜਾਇਆ ਕਰੋ।
ਆਹੋ, ਚਲੋ ਇਹ ਵੀ ਗੱਲ ਸਹੀ ਤੁਹਾਡੀ।
ਤੇ ਵੇਖਾਂਗੇ ਸ਼ਾਮ ਨੂੰ ਸੌਦਾ ਸੁਦਾ ਵੀ ਲਿਆਵਾਂਗੇ।
ਆਹ ਸੌਦਾ ਲੈ ਆਵਾਂਗੇ ਇੱਕ ਵਾਰੀ ਹਨਾ।
ਤੇ ਰੋਟੀ ਦਾ ਨਾ ਹੁਣ ਕਰਿਓ, ਰੋਟੀ ਮੈਂ ਨਵਦੀਪ ਨੂੰ ਕਹਾਂਗਾ ਆਪੇ ਬਣਾਏਗੀ। ਤੇ ਕੱਲ ਤੋਂ ਤੁਸੀਂ ਵੇਖ ਲਿਓ ਜਿੱਦਾਂ ਵੀ ਕਰਨਾ। ਤੇ ਹੁਣ ਤੁਸੀਂ ਸਾਫ ਸਫਾਈ ਮਾੜੀ ਮੋਟੀ ਕਰ ਲਓ।
ਆਹੋ, ਆਪਾਂ ਸਫਾਈਆਂ ਕਰ ਲੈਨੇ ਹਨਾ।
ਓਏ ਆਹੋ, ਘੜੀ ਲੱਗਣੀ ਅਜੇ ਵੇ।
ਮੈਂ ਵੀ ਨਾ ਜਾ ਕੇ ਡੈਡੀ ਨਾਲ ਕੋਈ ਕੰਮ ਕੁਮ ਕਰਾਵਾਂ ਹਵੇਲੀ 'ਚ।
ਹੂੰ ਹੂੰ
ਹਾਂ, ਸ਼ਾਮਾਂ ਨੂੰ ਦੋਵੇਂ ਜੀ ਆ ਜਿਓ ਫਿਰ ਹਨਾ।
ਤੇ ਚਲੋ ਠੀਕ ਆ। ਹਾਂ ਹਾਂ, ਕੋਈ ਨਹੀਂ, ਆਵਾਂਗੇ।
ਚੱਲ ਠੀਕ ਆ ਪੁੱਤ।
ਚੱਲ ਠੀਕ ਆ ਫਿਰ।
ਹਾਂਜੀ।
ਧੰਨਵਾਦ ਭਰਾਵਾ ਇਹਦਾ ਤੂੰ ਬਹੁਤ ਬਹੁਤ।
ਵੇਖ ਮੁੰਡੇ ਦਾ ਦਿਲ ਹੈ।
ਨਹੀਂ, ਮੇਰੀ ਗੱਲ ਸੁਣੋ, ਜੇ ਸਾਡੀ ਬਾਂਹ ਨਾ ਫੜਦੇ ਤਾਂ ਆਪਾਂ ਕਿੱਧਰ ਨੂੰ ਜਾਣਾ ਸੀਗਾ? ਦਿਨਾਂ ਦਾ ਕੋਈ ਪਤਾ ਹੁੰਦਾ ਵਾ? ਵੇਖ ਲੈ ਪੁੱਤ, ਸਾਡੇ ਉਹੀ ਕੰਮ ਆਏ ਨਾ ਜਿਨ੍ਹਾਂ ਨੂੰ ਇੰਨੀਆਂ ਗੱਲਾਂ ਕਰਦੀ ਹੁੰਦੀ ਸੀ।
ਉਹ ਤੇ ਗੱਲ ਆ।
ਉਹੀ ਤਾਂ ਗੱਲ ਆ ਮੰਮੀ, ਉਹੀ ਤਾਂ ਮੈਂ ਸੋਚਦੀ ਆ।
ਤਾਂ ਹੀ ਪੁੱਤ ਮੈਂ ਕਹਿੰਦਾ ਨਾ, ਕਿਹਨੂੰ ਕਦੀ ਮਾੜਾ ਨਹੀਂ ਕਹਿਣਾ ਚਾਹੀਦਾ, ਠੀਕ ਨਹੀਂ?
ਸਿਆਣੇ ਆਂਦੇ ਆ ਨਾ, ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਆ।
ਹਾਂ,
ਹੈਂ।
ਮੈਨੂੰ ਪਤਾ ਨਹੀਂ ਨਾ ਕਿ ਸਾਡੇ ਤੇ ਵੀ ਆਹ ਦਿਨ ਆ ਜਾਣੇ ਆ, ਮੈਂ ਤਾਂ ਐਵੇਂ ਹਵਾਵਾਂ 'ਚ ਉੱਡੀ ਫਿਰਦੀ।
ਪਰ ਇਹ ਨਾ ਵਕਤ ਦੀ ਮਾਰਦਾ ਨਹੀਂ ਨਾ ਪਤਾ ਕਦੋਂ ਪੈ ਜਾਣੀ ਆ।
ਸਹੀ ਗੱਲ ਆ।
ਹਾਂਜੀ।
ਪੁੱਤ ਵੇਖ, ਮੇਰੀ ਗੱਲ ਸੁਣ, ਕਿੱਦਾਂ ਦਾ ਲੱਗਾ ਤੈਨੂੰ ਘਰ ਫਿਰ ਵੀ?
ਘਰ ਤਾਂ ਮੰਮੀ ਠੀਕ ਆ, ਚਲੋ ਨਵ ਹੋਣਾ ਦੇ ਘਰ ਨਾਲੋਂ ਤਾਂ ਵਧੀਆ ਹੀ ਆ। ਇੱਟਾਂ ਉੱਟਾਂ ਲੱਗੀਆਂ ਵਾ, ਉਹਨਾਂ ਦਾ ਤਾਂ ਵਿਹੜਾ ਕੱਚਾ ਸੀਗਾ ਹਜੇ, ਬਾਥਰੂਮ ਟਾਇਲਟ ਵੀ ਬਣੇ ਆ, ਚਲੋ ਵਧੀਆ ਹੀ ਆ, ਰਹਿਣ ਨੂੰ
ਹੂੰ ਹੂੰ ਜਿੰਨਾ ਕੁ ਬਣਾਇਆ ਵਾ
ਮੇਰੀ ਗੱਲ
ਥਾਂ ਮਿਲ ਗਿਆ ਵਾ।
ਵਧੀਆ ਬਣਾਇਆ ਵਾ, ਹਨਾ?
ਪੁੱਤ, ਮੇਰੀ ਗੱਲ ਸੁਣ, ਹਾਰ ਨਾ ਉਹਦੇ ਹੁੰਦੇ ਨਾ ਗੱਲ ਕਰੀ ਵੀ ਉਹਨਾਂ ਨੂੰ ਚੰਗਾ ਵਾ, ਠੀਕ ਨਹੀਂ?
ਹਾਂ।
ਉਹਨਾਂ ਹੀ ਸਾਨੂੰ ਸਾਂਭਿਆ, ਉਹਨਾਂ ਨੇ
ਹੂੰ।
ਨਹੀਂ ਨਹੀਂ, ਆਪਾਂ ਤਾਂ ਉਹਨਾਂ ਦਾ ਦੇਣ ਸਾਰੀ ਉਮਰ ਹੀ ਦੇ ਸਕਦੇ ਹੁਣ।
ਵੇਖਿਆ ਕਿੰਨੀ ਸੇਵਾ ਪਾਣੀ ਕਰਦੇ ਰਹੇ ਆ। ਉਹੋ ਤੇ ਗੱਲ ਵਾ ਨਾ।
ਨਹੀਂ ਨਹੀਂ, ਉਹਦੇ ਸਾਹਮਣੇ ਤਾਂ ਮੈਂ ਕੀ ਕਹਿਣਾ, ਮੈਂ ਤਾਂ
ਆਹੋ,
ਹੂੰ।
ਉੱਦਾਂ ਕਹਿਣ ਡਈ ਆ ਵੀ ਚਲੋ ਵਧੀਆ ਵਾ, ਰਹਿਣ ਨੂੰ ਥਾਂ ਮਿਲ ਗਿਆ ਵਾ।
ਨਹੀਂ ਵਧੀਆ ਉਹ ਤੇ ਹੈ ਵਾ।
ਨਹੀਂ, ਬਹੁਤ ਵਧੀਆ ਵਾ।
ਨਾਲੇ ਆਹ ਜੀਵਨ ਇੱਟਾਂ ਉੱਟਾਂ ਲੱਗੀਆਂ ਵਾ, ਮੀਂਹ ਕਣੀ ਜੀ ਬਜੇ ਰਵਾਂਗੇ, ਠੀਕ ਨੀ?
ਹੂੰ। ਨਹੀਂ, ਰਸੋਈ ਬਣੀ, ਚੌਂਕਾ ਬਣਿਆ, ਅੱਗ ਬਾਲਣ ਵਾਸਤੇ ਵੀ ਹੈਗਾ ਵਾ ਚੁੱਲ੍ਹਾ। ਜੇ ਵੇਲੇ ਕੁ ਵੇਲੇ ਬੰਦੇ ਕੋ ਸਿਲੰਡਰ ਨਾ ਲਿਆਂਦਾ ਜਾਵੇ ਤੇ ਅੱਗ ਬਾਲ ਕੇ ਆਪਣਾ ਕੰਮ ਕਰ ਸਕਦਾ ਵਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਚੁੱਲ੍ਹੇ ਤੇ।
ਠੀਕ ਆ ਨਾ ਪੁੱਤ?
ਆਹੋ,
ਸਫਾਈ ਸਫੂਈ ਕਰਨ ਵਾਲੀ ਆ ਥੋੜੀ ਜਿਹੀ, ਕਰ ਲੈਨੇ ਆ।
ਆਹੋ, ਸਫਾਈਆਂ
ਹਨਾ।
ਬਾਕੀ ਮੇਰੀ ਗੱਲ ਸੁਣ ਲਾ, ਇਹਨੂੰ ਵੀ ਸਮਝਾਓ ਕੁਛ ਹੁਣ ਨਾ ਡਿਊਟੀ ਤੇ ਜਾਇਆ ਕਰੇ ਟਾਈਮ ਨਾਲ ਉੱਠ ਕੇ।
ਕਰ ਲੈਨੇ ਆਪਾਂ। ਜਾਇਆ ਕਰੂਗਾ ਮੇਰਾ ਪੁੱਤ, ਪਤਾ ਵਾ ਉਹਨੂੰ ਸਾਰਾ ਹੀ।
ਆਹੋ,
ਹੁਣ ਇੱਕ ਵਾਰੀ ਧੱਕਾ ਲੱਗਾ ਵਾ।
ਨਹੀਂ ਨਹੀਂ, ਇੱਕ ਵਾਰ ਹੁਣ ਘਾਟਾ ਪੈ ਗਿਆ, ਹੁਣ ਵਾਰ-ਵਾਰ ਥੋੜੀ ਉਹ ਗੱਲ ਕਰੀ ਜਾਣੀ।
ਕੋਈ ਗੱਲ ਨਹੀਂ। ਆ ਵੇਖ ਪੁੱਤ, ਕਿੱਦਾਂ ਜਾਲੇ ਲੱਗੇ ਆ। ਤੇ ਏਦਾਂ ਕਰੀਏ, ਆਹ ਪਹਿਲਾਂ ਆਪਾਂ ਸਫਾਈਆਂ ਕਰ ਲਈਏ ਸਾਰੀਆਂ, ਹੈ, ਫਿਰ ਰਸੋਈ 'ਚ ਵੇਖਾਂਗੇ ਵੀ ਕੀ ਕਰਨਾ ਵਾ।
ਨਹੀਂ ਕੋਈ ਨੀ, ਆਪਾਂ ਕਰ ਲੈਨੇ ਸਫਾਈ ਹੁਣ। ਹੋਰ ਆਪਾਂ ਕੀ ਕਰਨਾ, ਆਹੋ ਕਰ ਲੈਨੇ ਆ, ਚਲੋ ਇੱਥੋਂ ਸ਼ੁਰੂ ਕਰ ਲੈਨੇ ਇੱਧਰੋਂ।
ਠੀਕ ਵਾ ਨਾ?
ਮੇਰੀ ਗੱਲ ਸੁਣੋ, ਰਾਤ ਨਾ ਰੋਟੀ ਰਾਟੀ ਨਾ ਬਣਾਉਂਦੇ, ਖਿਚੜੀ ਮਾਸਾ ਬਣਾ ਲਿਓ। ਹੈਂ, ਬਾਕੀ ਰੋਟੀਆਂ
ਨਹੀਂ ਨਹੀਂ, ਉਹ ਪਿੰਦਰ ਕਹਿ ਗਿਆ ਵਾ।
ਉਹ ਨਵ ਨੇ ਭੇਜ ਦੇਣੀ ਆ,
ਹੈਂ।
ਆਹ।
ਨਵ ਮੈਨੂੰ ਕਹਿਣ ਡਈ ਵੀ ਅੱਜ ਨਾ ਬਣਾਇਓ ਰੋਟੀ, ਭੇਜ ਦੂੰਗੀ ਮੈਂ, ਇੱਥੋਂ ਤਾਂ ਆਉਣਾ ਉਹਨਾਂ ਨੇ, ਕੋਈ ਨੀ ਭੇਜ ਦੇਣੀ।
ਹੂੰ। ਚੱਲ ਕੋਈ ਨਹੀਂ, ਅੱਜ ਰੋਟੀ ਉਹਨਾਂ ਦੇ ਜਾਣੀ ਆ ਤੇ ਸ਼ਾਮਾਂ
ਚਲੋ ਵੇਖ ਲਓ ਜਿਸ ਤਰ੍ਹਾਂ ਵੀ ਆ। ਨਹੀਂ ਹੁਣ ਨਾ
ਡੈਡੀ ਉੱਠੋ ਫਿਰ।
ਨੂੰ ਜਾ ਕੇ ਸੌਦਾ ਸੌਦਾ ਆ ਜੀ।
ਕੱਲ ਤੋਂ ਕੰਮ ਆਪਣਾ ਚਾਲੂ ਕਰੋ ਇੱਥੋਂ, ਹੈ ਹੁਣ ਚੰਗੇ ਨਹੀਂ ਗੇ ਪੁੱਤ ਲੱਗੀਦਾ ਰੋਜ਼ ਹੈ।
ਆਹ।
ਨਹੀਂ ਨਹੀਂ, ਕੋਈ
ਮੈਂ ਕਿਹਾ ਮੋਟਰ
ਕੋਈ ਗੱਲ ਨਹੀਂ।
ਨੀ, ਸੌਦਾ ਪਤਾ ਲੈ ਆਉਂਦੇ ਆ।
ਮਾਟਰ ਵੇਖ ਲਈਏ ਅਸੀਂ ਵੀ।
ਜਾਓ ਚਲੋ ਵੇਖਦੇ ਹਾਂ।
ਆਹੋ ਸੱਚ, ਮੋਟਰ ਚਲਾ ਕੇ ਵੇਖ ਭਲਾ ਪਾਣੀ ਪੂਣੀ ਹੈਗਾ ਵਾ।
ਵੇਖਦੇ ਪਾਣੀ ਦੇ।
ਚੱਲ ਠੀਕ ਆ, ਅਸੀਂ ਵੇਖਦੇ ਭਲਾ ਹੈ, ਤੇ ਕਰੋ ਸਫਾਈਆਂ ਤੁਸੀਂ ਨੌ ਸੱਸ।
ਆਹੋ। ਚੱਲ ਮਨਾ ਉੱਠ, ਵੇਖ ਕਿੱਦਾਂ ਜਾਲੇ ਲੱਗੇ ਆ। ਸਫਾਈਆਂ ਸਫੂਈਆਂ ਕਰਨੇ ਆ ਤੇ ਚੱਲ ਰਹਿਨੇ ਇੱਥੇ। ਮਾਲਕ ਨੇ ਆਹ ਛੱਤ ਦਿੱਤੀ ਆ, ਹੌਲੀ ਹੌਲੀ ਸਾਨੂੰ ਆਪਣਾ ਘਰ ਵੀ ਕੀਤਾ ਮਿਲ ਹੀ ਜਾਵੇ। ਚਲੋ ਆਸ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ।
ਯਾਰ ਇਹ ਸੋਚ ਤੋਂ ਤੇ ਚੱਲੀ ਨਹੀਂ ਆ। ਡੈਡੀ ਨਾਲ ਕਰਦਾ ਮੈਂ ਗੱਲ ਕਿ ਬੰਦਾ ਬੁਲਾ ਲਈਏ ਕੋਈ।
ਉਹ ਪਰਮਾ, ਮੋਟਰ ਚੱਲੀ ਨਹੀਂ ਪੁੱਤ?
ਡੈਡੀ ਮੈਨੂੰ ਲੱਗਣਾ ਫਿਊਜ਼ ਫਾਜ਼ ਸੜਿਆ ਵਾ, ਵੇਖਦਾ ਲੈ ਕੇ ਪੰਗਾ ਆਪ।
ਹੈ ਆ ਤਾਰ ਜੀ ਇੱਕ ਬਾਹਰੋਂ ਆਉਂਦੀ ਹੈ ਮੇਨ, ਇਹ ਵੇਖਣੀ ਹਿਲਾ ਲੂਗੇ
ਹਾਂ, ਉਹੋ ਸੜੀ ਲੱਗਣ ਡਈ ਆ, ਉਹ ਵੇਖੋ ਝੜੀ ਆ ਕੇ।
ਹੈ। ਮੇਰੀ ਗੱਲ ਸੁਣ, ਆਪ ਨਾ ਹੱਥ ਲਾਵੀਂ ਹੈ, ਕੋਈ ਬੰਦਾ ਸੱਦ ਕੇ ਤੇਰੇ ਕੋਲ ਕਰਾ ਲਾ ਹੈ।
ਬੰਦਾ ਹੁਣ ਡੈਡੀ ਉਹਨਾਂ ਦੇ ਪਿੰਡ ਦਾ ਕੀ ਪਤਾ ਮੈਨੂੰ ਹਿਸਾਬ ਦਾ।
ਚੱਲ ਯਾਰ ਕੋਈ 150 ਲੈ ਲਊਗਾ, ਕੋਈ ਗੱਲ ਨਹੀਂ ਗੀ।
ਗੱਲ 150 ਦੀ ਨਹੀਂ ਹੈਗੀ, ਪਰ ਮੈਨੂੰ ਪਤਾ ਨਹੀਂ ਨਾ ਕਿਸੇ ਦਾ ਵੀ।
ਤੂੰ ਕਿਹੜੀਆਂ ਘਰ ਤਾਰਾਂ ਲਾਉਂਦਾ ਰਿਹਾ ਵਾਂਗੇ, ਮੈਨੂੰ ਤਾਂ ਕਿਤੇ ਹੱਥ ਨਾ ਲਾ ਲਈ ਕਿਤੇ ਹੋਰ ਕਿਤੇ, ਠੀਕ ਆ?
ਉਹ ਤੇ ਗੱਲ ਸਹੀ ਆ, ਪਰ ਡੈਡੀ ਵਾ ਉਹ ਵੇਖੇ ਮੈਂ ਇੱਧਰ ਬੱਤੀ ਨਹੀਂ ਆਉਣ ਡਈ, ਬੱਤੀ ਨਹੀਂ ਆਉਣ ਡਈ।
ਆਹ ਵੇਖਣੇ ਸੋਚਾਂ ਚ ਨੱਪ ਕੇ ਹੈ, ਜਾਂ ਫਿਰ ਮੀਟਰ ਲਾਗੋ ਨਾ ਖਰਾਬੀ ਹੋਵੇ ਜਿਹੜੀ ਮੇਨ ਆਉਂਦੀ ਆ।
ਨਹੀਂ ਨਹੀਂ, ਉਧਰ ਤੇ ਬੱਤੀਆਂ ਜਗਣ ਡਈਆਂ ਵਾ, ਉਧਰ ਤੇ ਜਗਣ ਡਈਆਂ ਬੱਤੀਆਂ,
ਹੈ ਉਧਰ ਯਾਰ ਕਿਸ ਤਰ੍ਹਾਂ ਜਗਣ ਡੀਆਂ ਵਾ?
ਰਸੋਈ ਵਾਲੀਆਂ ਜਗਣ ਡਈਆਂ ਆ, ਇਹ ਨਹੀਂ ਜਗਣ ਡਈਆਂ।
ਅੱਛਾ, ਫਿਰ ਮੈਂ ਨਾ ਇੱਥੇ ਹੀ ਖਰਾਬੀ ਫਿਰ ਆਹ ਜੋੜ ਦੇ ਉੱਤੇ ਹੈ।
ਆਹੋ
ਇਹ ਵਿਖਾਲ ਲਾ ਫਿਰ ਹੈ, ਆਪ ਨਾ ਮੇਰਾ ਪੁੱਤ ਹੱਥ ਲਾਵੀਂ ਹੈ।
ਇਹ ਹੁਣ ਵਿਖਾਲਦਾ।
ਆਹੋ, ਆਹ ਜੋੜੀ ਉਹ ਇਹਨੂੰ ਵੇਖ ਲੈ ਛੇੜ ਛੁੜ ਕੇ ਹੈ।
ਆਹੋ। ਡੈਡੀ, ਮੇਰੇ ਕੋਲ ਤੇ ਹੁਣ ਪਲਾਸ ਪਲੂਸ ਵੀ ਨਹੀਂ ਹੈਗਾ।
ਚੱਲ ਕੋਈ ਨਹੀਂ, ਸ਼ਾਮਾਂ ਨੂੰ ਪਿੰਦਰ ਨੇ ਆਉਣਾ ਤੇ ਉਹਦੇ ਕੋਲ ਠੀਕ ਕਰਾ ਲਈ, ਠੀਕ ਨਹੀਂ?
ਆਹੋ, ਚੱਲ ਇਦਾਂ ਕਰਦੇ ਆ, ਨਾਲੇ ਉਹਨੂੰ ਪਤਾ ਵਾ ਇੱਥੇ ਇਲਾਕੇ ਦਾ,
ਚੱਲ ਯਾਰ ਜਿਸ ਤਰ੍ਹਾਂ ਮਰਜ਼ੀ ਵੀ ਆ, ਹੁਣ ਕੰਮ ਤੇ ਪੁੱਤ ਚਲਾਉਣਾ ਪੈਣਾ ਕਿ ਨਹੀਂ?
ਹਨਾ।
ਵੇਖ ਲਾ ਘੜੀ ਦੇ ਖੁੰਝਿਆ ਸੌ ਕੁਝ ਜਾਈਦਾ ਈ ਓ।
ਉਹੋ ਹੀ ਤੇ ਤੜਫਣ ਡਏ ਆ ਕਿ
ਤੇਰੀ ਨਿੱਕੀ ਜਿਹੀ ਗਲਤੀ ਨੇ ਕਿੱਥੋਂ ਤੱਕ ਪਹੁੰਚਾਤਾ ਵੇਖ ਲਾ ਹੈ।
ਇਹ ਤੇ ਡੈਡੀ ਹੁਣ ਉਹਨਾਂ ਤੇ ਵਿਸ਼ਵਾਸ ਕੀਤਾ ਸੀ ਨਾ, ਵਿਸ਼ਵਾਸਘਾਤ ਹੋ ਗਿਆ ਮੇਰੇ ਨਾਲ ਵੀ।
ਚੱਲ ਕੋਈ ਗੱਲ ਨਹੀਂ, ਹੁਣ ਨਾ ਰਲ ਮਿਲ ਕੇ ਮਿਹਨਤ ਕਰਕੇ ਨਾ ਤੇ ਆਪਣਾ ਥੋੜਾ ਬਹੁਤਾ ਨਾ ਉਹਨਾਂ ਦਾ ਕਰਜ਼ਾ ਮੋੜੀਏ ਮਕਾਨਾਂ ਦਾ।
ਨਹੀਂ, ਘਰ ਛਡਾਈਏ ਪਹਿਲਾਂ, ਹਨਾ, ਫੇਰ ਬਾਕੀ ਵੇਖਦੇ ਆ ਹਿਸਾਬ ਕਿਤਾਬ।
ਆਹੋ ਠੀਕ ਨੀ? ਆਹੋ ਤੇ ਬਾਕੀ ਵੇਖਦੇ ਹਾਂ, ਜੇ ਕਿਤੇ ਲੱਖ ਖੰਡ ਦੀ ਲੋੜ ਪਈ ਨਾ ਕਿ ਕੋਈ ਮੰਗ ਮੁੰਗ ਲਵਾਂਗੇ ਧਾਰਾ, ਹੋਰ ਕੀ ਕਰਨਾ ਫਿਰ, ਟਾਈਮ ਤੇ ਕੱਢਣਾ ਪੈਣਾ ਕਿ ਨਹੀਂ?
ਆਹੋ ਬਿਲਕੁਲ ਕਿ ਹਾਂਜੀ,
ਠੀਕ ਨੀ? ਤੇ ਆ ਚੱਲੀਏ।
ਚਲੋ।
ਚੱਲ ਇਹ ਆ ਕਿ ਸਮਾਨ ਸਮੂਨ ਤਾਂ ਲੱਗਾ ਮਿਲ ਗਿਆ ਵਾ ਨਾ ਸਾਨੂੰ ਸਾਰਾ, ਇਸ ਗੱਲ ਦਾ ਤਾਂ ਸੁੱਖ ਹੋ ਗਿਆ, ਨਹੀਂ ਤਾਂ ਜੇ ਲੈਣਾ ਪੈਂਦਾ ਤਾਂ ਕਿੱਥੋਂ ਲੈਣਾ ਸੀ ਅਸੀਂ ਸਾਰਾ ਸਮਾਨ। ਚੱਲ ਇਹ ਸ਼ੁਕਰ ਆ ਰੱਬ ਦਾ ਵੀ ਸਾਰਾ ਸਮਾਨ ਹੈਗਾ ਇਹਨਾਂ ਦੇ ਘਰ ਦੇ ਵਿੱਚ। ਤੇ ਉੱਥੇ ਤਾਂ ਸਾਡੇ ਕੋਲ ਸਾਰਾ ਕੁਝ ਸੀਗਾ, ਪਰ ਉਹਨਾਂ ਨੇ ਤਾਂ ਖੋਹ ਹੀ ਲਿਆ ਸਾਰਾ ਕੁਛ, ਸਾਰਾ ਕੁਛ ਹੱਥੋਂ ਨਿਕਲ ਗਿਆ। ਪਰ ਚਲੋ ਰੱਬ ਦੀ ਮਿਹਰ ਹੋਊਗੀ ਤਾਂ ਦੁਬਾਰਾ ਵਾਪਸ ਆਊਗਾ ਹੀ ਸਾਰਾ ਕੁਛ।
ਮੇਰੀ ਗੱਲ ਸੁਣੋ। ਹਾਂ, ਮੋਟਰ ਚੱਲ ਪਈ ਆ?
ਹਾਂਜੀ, ਉਹ ਥੋੜਾ ਜਿਹਾ ਨੁਕਸਾ ਜੋੜ ਜਿਹਾ ਸੜਿਆ ਉੱਤੇ, ਤੇ ਉਹ ਮੈਂ ਕਿਹਾ ਚੱਲ ਸ਼ਾਮਾਂ ਨੂੰ ਪਿੰਦਰ ਆਊਗਾ ਤੇ ਆਪੇ ਠੀਕ ਕਰ ਦੂਗਾ।
ਅੱਛਾ ਅੱਛਾ ਅੱਛਾ, ਠੀਕ ਵਾ।
ਇਹ ਕਹਿਣ ਡਿਆ ਮੈਂ ਕਰ ਦਿੰਦਾ, ਮੈਂ ਕਿਹਾ ਤੂੰ ਕਿਹੜਾ ਘਰ ਕਦੇ ਕੋਈ ਕੰਮ ਕੀਤਾ ਸੀ ਕੋਈ?
ਨਹੀਂ ਨਹੀਂ, ਐਵੇਂ ਤਾਰਾਂ ਨੂੰ ਹੱਥ ਨਾ ਲਾਵੀਂ, ਬਗਾਨਾ ਥਾਂ ਵਾ, ਕੀ ਪਤਾ ਕਿੱਦਾਂ ਤਾਰਾਂ ਲਾਈਆਂ ਅਗਲੇ ਨੇ, ਕਿੱਦਾਂ ਨਹੀਂ ਲਾਈਆਂ।
ਤਾਰਾਂ ਨੂੰ ਹੱਥ ਹੋਈ, ਮੈਂ ਤਾਂ ਹੀ ਕਹਿਣ ਡਿਆ। ਉਹ ਤੇ ਗੱਲ ਵਾ ਕਿ
ਤੇ ਮੇਰਾ ਇਰਾਦਾ ਸੀ ਇੱਕ ਵਾਰੀ ਸਾਰੇ ਭਾਂਡੇ ਲਾਹ ਕੇ ਨਾ ਸਾਰੇ ਸਾਫ਼ ਕਰਾਂ ਇੱਕ ਵਾਰੀ।
ਹੈਂ। ਠੀਕ,
ਉਹ ਪਾਣੀ ਆਊਗਾ ਤਾਂ ਫੇਰ ਹੀ ਕਰਦੇ ਆ।
ਆਹੋ ਪੁੱਤ, ਪਾਣੀ ਬਿਨਾਂ ਤਾਂ ਨਹੀਂ ਗੇ ਹੁਣੇ, ਪਰ ਮੇਰਾ ਜੀ ਕਾਲਜਾ ਪੈਣ ਡਿਆ, ਘੱਟਾ ਜਿਹਾ ਪਿਆ ਭਾਂਡਿਆਂ ਤੇ।
ਚੱਲ ਕੋਈ ਨਹੀਂ। ਮੇਰੀ ਗੱਲ ਸੁਣੋ, ਇੱਕ ਅੱਧੀ ਬਾਲਟੀ ਤੋਂ ਲਾਗੋਂ ਕਿਤੇ ਭਰ ਲੈਨੇ ਆ।
ਆਹੋ
ਹੈਂ ਆਹੋ ਆਹੋ,
ਆ ਇੱਕ ਵਾਰੀ ਨਾ ਸਾਰੇ ਭਾਂਡੇ ਪਾਣੀ ਸ਼ਾਣੀ ਕੱਢ ਦਿੰਨੀ ਆ ਮੈਂ।
ਮੰਮੀ, ਉਹ ਬਾਥਰੂਮ ਦਾ ਤਾਲਾ ਖੋਲਿਆ, ਮਸ਼ੀਨ ਵੀ ਅੰਦਰ ਵਾ ਤੇ ਗੀਜ਼ਰ ਵੀ ਲੱਗਾ ਵਾ।
ਅੱਛਾ, ਚੱਲ ਸੁੱਖ ਸਹੂਲਤਾਂ ਸਾਰੀਆਂ ਹੈਗੀਆਂ ਵਾ।
ਆਹੋ
ਇੱਕ ਗੱਲ ਹੈਗੀ ਓ, ਜੇ ਤਾਂ ਸਾਨੂੰ 2000 ਰੁਪਈਆ ਵੀ ਦੇਣਾ ਪਿਆ ਤਾਂ ਵੀ ਠੀਕ ਹੀ ਓ।
ਆਹੋ, ਤਾਂ ਵੀ ਠੀਕ ਆ ਨਾ।
ਨਹੀਂ ਨਹੀਂ, ਬੜਾ ਵਧੀਆ।
ਇਹ ਆ ਵੀ ਕੀਤੇ ਕਤਰੇ ਤੇ ਆਣ ਕੇ ਬਹਿ ਗਏ ਆ।
ਤੇ ਇੱਕ ਗੱਲ ਹੋਰ ਸੁਣੋ, ਹੁਣ ਸ਼ਾਮਾਂ ਦੀ ਰੋਟੀ ਤੇ ਨਵ ਨੇ ਲੈ ਕੇ ਆ ਜਾਣਾ ਵਾ, ਤੇ ਏਦਾਂ ਕਰੋ ਵੀ ਤੁਸੀਂ ਨਾ ਜਿੱਥੇ ਕੰਮ ਤੇ ਲੱਗੇ ਜੇ ਨਾ, ਥੋੜੇ ਥੋੜੇ ਪੈਸੇ ਦੋਵੇਂ ਪਿਓ ਪੁੱਤ ਲਓ ਤੇ ਸੌਦਾ ਸਾਦਾ ਪਾਈਏ।
ਹਾਂ ਅੱਛਾ, ਆਹੋ। ਹੂੰ ਹੂੰ
ਹੁਣ ਚਾਹ ਪਾਣੀ ਰੋਟੀ ਪਾਣੀ ਸਾਨੂੰ ਘਰੇ ਪਕਾਉਣਾ ਪਿਆ ਕਰਨਾ ਵਾ।
ਤੇਰੇ ਕਹਿਣ ਦਾ ਭਾਵ ਵੀ ਐਡਵਾਂਸ ਲੈ ਆਈਏ ਉੱਥੋਂ।
ਐਡਵਾਂਸ ਲੈ ਲਓ ਨਾ।
ਆਹੋ, ਅੱਧੇ ਦੀ ਤਨਖਾਹ ਲੈ ਆਉਂਦੇ ਆ।
ਆਹੋ, ਤੇ ਚੱਲ ਨਾਲੇ ਨਾ ਗੈਸ ਥੋੜਾ ਜਿਹਾ ਹੈਗਾ ਵਾ।
ਹੂੰ ਹੂੰ ਅੱਛਾ।
2-4 ਦਿਨ ਕੱਢੂਗਾ ਕੋਈ।
ਮੇਰੀ ਗੱਲ ਸੁਣ, ਸਾਰਾ ਗੈਸ ਤੇ ਨਾ ਕੰਮ ਕਰਿਓ, ਆ ਚੁੱਲ੍ਹਾ ਵੀ ਬਣਿਆ ਪਿਆ ਈ ਓ, ਉਹਨਾਂ ਢੱਕਿਆ ਆਵੇ ਸਹੀ।
ਨਹੀਂ, ਕੋਈ ਨਹੀਂ, ਮੈਂ ਚੁੱਲ੍ਹਾ ਬਾਲ ਲਿਆ ਕਰਨਾ ਵਾ।
ਆਹੋ। ਹੈਂ?
ਚੱਲ ਕੋਈ ਗੱਲ ਨਹੀਂ।
ਸ਼ਾਮਾਂ ਨੂੰ, ਦੁਪਹਿਰ ਨੂੰ ਚੁੱਲ੍ਹਾ ਬਾਲ ਲਿਆ, ਸਵੇਰੇ ਸਵੇਰੇ ਮਾੜਾ ਮੋਟਾ ਜੇ ਲੋੜ ਪਈ।
ਉਹ ਮੇਰੀ ਗੱਲ ਸੁਣ ਯਾਰ, ਰੋਟੀਆਂ ਇੱਥੇ ਲਾ ਲਈਆਂ ਤੇ ਚਾਹ ਗੈਸ ਤੇ ਬਣਾ ਲਈ ਸਵੇਰੇ ਤੇ ਸ਼ਾਮਾਂ ਦੀ।
ਆਹੋ।
ਉਹ ਤੁਸੀਂ ਫਿਕਰ ਨਾ ਕਰੋ, ਉਹ ਤੁਸੀਂ
ਆਹੋ, ਇਦਾਂ ਕਰ ਲਿਓ।
ਹੈਂ?
ਮੇਰੇ ਤੇ ਛੱਡ ਦਿਓ, ਮੈਂ ਸਭ ਕੁਝ ਕਰ ਲੈਣਾ ਵਾ।
ਠੀਕ ਨਹੀਂ?
ਕੋਈ ਨਹੀਂ, ਮੈਂ ਕਰ ਲੈਣਾ, ਮੈਨੂੰ ਪਤਾ ਵਾ। ਜੇ ਹੁਣ ਰੱਬ ਨੇ ਪਾਈ ਕੱਟਣੀ ਤੇ ਪੈਣੀ ਆ।
ਮੇਰੀ ਗੱਲ ਸੁਣੋ, ਇੱਕ ਗੱਲ ਹੋਰ ਜੇ, ਸਾਡੇ ਰਿਸ਼ਤੇਦਾਰਾਂ ਦਾ ਹਾਲ ਵੇਖਿਆ, ਜੇ ਮੁੰਡਿਆ ਨਾ ਤੇਰਾ ਸੰਢ ਹੁੰਦਾ ਨਾ ਤੇ ਅਸੀਂ ਰੁੱਲ ਜਾਣਾ ਸੀ।
ਹੂੰ। ਬਿਲਕੁਲ ਠੀਕ ਆ ਗੱਲ।
ਸਹੀ ਗੱਲ ਵਾ। ਮੈਂ ਕਹਿੰਦੀ ਭਲਾ ਹੋਵੇ ਉਹ ਮੁੰਡੇ ਦਾ ਜਿਹਨੇ ਇੰਨਾ ਸਾਥ ਦਿੱਤਾ ਸਾਡਾ।
ਉਹ ਤੇ ਗੱਲ ਆ।
ਹਾਂ।
ਅਜੇ ਚੋਰਾ ਆ ਬੜੀ ਤੰਗੀ ਜੀ ਵੇਖ ਲਾ ਹੈ, ਤੇ ਪਰ ਉਹਦੇ ਮੱਥੇ ਵੱਟ ਨਹੀਂ ਮੈਂ ਮੁੰਡੇ ਤੇ ਵੇਖਿਆ।
ਨਹੀਂ ਨਹੀਂ, ਉਹਨੂੰ ਵੀ ਬੜਾ ਦੇਣਾ ਵਾ ਰੱਬ ਨੇ, ਜਿਹਦੀ ਨੀਅਤ ਸਾਫ਼ ਹੁੰਦੀ ਉਹਨੂੰ ਸਭ ਕੁਝ ਮਿਲਦਾ ਵਾ।
ਤੇ ਬਹੁਤੀਆਂ ਰਿਸ਼ਤੇਦਾਰੀਆਂ ਫੂਕਣੀਆਂ ਵਾ ਹੈ।
ਹੂੰ।
ਕਿਸੇ ਨੇ ਫੋਨ ਨਹੀਂ ਚੁੱਕਿਆ ਵੇਖ।
ਆਪਾਂ ਤਾਂ ਸਾਰੀ ਉਮਰ ਨਹੀਂ ਭੁੱਲਣਾ।
ਉਹ ਤੇ ਗੱਲ ਆ।
ਵਾਈਟ ਚਲੋ ਉੱਡੀ ਸੀ ਨਾ ਕਿ ਚਲੋ
ਹੂੰ।
ਮੇਰੀ ਗੱਲ ਸੁਣ ਲੈ, ਗੱਲ ਇੱਕ
ਇਹਨਾਂ ਤੇ ਪੈ ਗਈ ਆ ਕੋਈ ਗੱਲਬਾਤ।
ਪੈ ਗਈ ਆ।
ਹੋਰ ਹੀ ਓ, ਜਦੋਂ ਸਾਡਾ ਕਾਰੋਬਾਰ ਸਾਰਾ ਵਧੀਆ ਸੀ ਨਾ, ਕਿਤਨਾ ਫੋਨ ਤੇ ਫੋਨ ਆਉਂਦੇ ਸੀ, ਮਾਸੀ ਤੇ ਭੂਆ ਆਉਂ ਤੇ ਫਲਾਣ, ਤੇ ਹੁਣ ਕਿਸੇ ਭਤੀਏ ਦਾ ਨਾ ਕਿ ਭਣੇਵੇਂ ਦਾ ਆਇਆ ਫੋਨ।
ਹਾਂ। ਉਹ ਤੇ ਗੱਲ ਡੈਡੀ।
ਮਾੜੇ ਟਾਈਮ 'ਚ ਕੋਈ ਪੁੱਤ ਲਾਗੇ ਲੱਗਦਾ ਹੁੰਦਾ, ਠੀਕ ਆ?
ਵਾਕਿਆ ਸਹੀ ਗੱਲ ਆ।
ਤੇਰੀ ਅੱਖਾਂ ਖੁੱਲੀਆਂ ਕਿ ਨਹੀਂ?
ਖੁੱਲ ਗਈਆਂ ਨੇ।
ਖੁੱਲ ਗਈਆਂ ਕਿ ਨਹੀਂ?
ਉਹ ਗੱਲ ਆ, ਉਦੋਂ ਤੇ ਸਾਰੇ ਮੇਰੀ ਸਲਾਹ ਲੈਂਦੇ ਸੀ, ਪੈਂਦਾ ਲਾ ਆਉਣ ਵਾਲਾ ਬਹਿੰਦੇ ਸੀ, ਤੇ ਪਰ ਹੁਣ ਤੇ
ਇਹ ਸਮਾਂ ਹੁੰਦਾ ਵਾ, ਠੀਕ ਨਹੀਂ? ਤੇ ਪਰ ਇੱਕ ਗੱਲ ਹੋਣੀ ਓ, ਹੁਣ ਕੋਈ ਬੰਦੇ ਦੀ ਜ਼ਿੰਦਗੀ 'ਚ ਕਿਸੇ ਦੀ ਮਦਦ ਨਹੀਂ ਕਰਨੀ, ਤੈਨੂੰ ਮੈਂ ਦੱਸਾਂ ਗੱਲ,
ਚਲੋ ਕੋਈ ਨਹੀਂ।
ਕੰਨਾਂ ਨੂੰ ਹੱਥ ਲੱਗ ਗਏ ਹੁਣ ਤੇ ਨਾ ਵਿਸ਼ਵਾਸ ਹੀ ਕਰਨਾ ਕਿਸੇ।
ਠੀਕ ਨਹੀਂ?
ਵੇ ਵਿਸ਼ਵਾਸ ਕਰਕੇ ਵੇਖ ਹੀ ਲਿਆ ਨਾ, ਹੈ ਡੁੱਬ ਗਿਆ ਵਾ ਨਾ। ਵੇਖ ਲੈ, ਕਿਸੇ ਨੇ ਬਾਂਹ ਵੀ ਨਹੀਂ ਉਹ ਫੜੀ, ਨਖੱਤਾ ਪਤਾ ਨਹੀਂ ਕਿੱਥੇ ਉੱਡ ਗਿਆ ਪੈਸੇ ਲੈ ਕੇ, ਮਰਨਾ ਕਿਹੜੇ ਖੂਹ ਚ ਪੈ ਗਿਆ ਵਾ। ਉਹਨੂੰ ਕਿਤੇ ਢੋਈ ਨਾ ਮਿਲੇ ਕਿਤੇ ਸਾਰੀ ਉਮਰ।
ਮੈਨੂੰ ਤਾਂ ਲੱਗਦਾ ਸੀ ਉਹਦੇ ਘਰ ਦੇ ਵੀ ਜਿੱਦਾਂ ਰਲੇ ਹੁੰਦੇ ਆ।
ਤੇ ਰਲੇ ਹੀ ਆ ਪੁੱਤ, ਹੁਣ ਕੋਈ ਫੋਨ ਵੀ ਨਹੀਂ ਚੁੱਕਣਾ, ਠੀਕ ਵਾ ਨਾ?
ਮੈਂ ਵੀ ਨਾ ਇਹਨੂੰ ਬੜਾ ਸਮਝਾਇਆ ਸੀ, ਮੈਂ ਵੀ ਨਾ ਵੱਡੀ ਵੱਡੀ ਨੂੰ ਹੱਥ ਪਾ, ਚੰਗੀ ਭਲੀ ਰੋਟੀ ਖਾਣ ਡੇ ਆ, ਵੀ ਨਾ ਕਰ ਇਸ ਤਰ੍ਹਾਂ।
ਹਾਂ।
ਫਿਰ ਮੈਂ ਕਿਹਾ ਇਹਨੇ ਸੋਚਣਾ ਵਾ ਵੀ ਹਰੇ ਮੇਰਾ ਪਿਓ ਪੈਸੇ ਲਾਉਣ ਤੋਂ ਕਰਦਾ ਇਸ ਤਰ੍ਹਾਂ।
ਉਹ ਡੈਡੀ, ਮੈਨੂੰ ਤੇ ਇਹ ਵੀ ਸੀ ਕਿ ਚੱਲ ਬਾਹਰ, ਜੇ ਬਾਹਰ ਜਾਊਂਗਾ ਤੇ ਬਾਹਰ ਵੀ ਗੌਰਮੈਂਟ ਦਾ ਢਿੱਡ ਭਰਨੀ ਆ, ਕੀ
ਇਹੋ ਤੇ ਗੱਲਾਂ ਵਾ।
ਹੂੰ ਹਾਂ ਹਾਂ ਹਾਂ।
ਕਰਨਾ ਵਾ, ਟੈਕਸ ਹੀ ਦਿੱਤੇ ਰਹਿਣੇ ਆ। ਤੇ ਫਿਰ ਇਹਦੇ ਨਾਲੋਂ ਚੰਗਾ ਇੱਥੇ ਆਪਣਾ ਕੰਮ ਕਾਰ ਖੋਲੀਏ ਕੋਈ।
ਚਲੋ ਕੋਈ ਨਹੀਂ, ਹੁਣ ਛੱਡੋ ਇਹਨਾਂ ਗੱਲਾਂ ਨੂੰ, ਜੋ ਹੋ ਗਿਆ ਵਾ ਹੋ ਗਿਆ। ਮੰਮੀ, ਮੈਂ ਉਹ ਸਫਾਈ ਕਰ ਲਈ ਅੰਦਰ ਸਾਰੇ।
ਕਰ ਲਈ ਆ?
ਹਾਂਜੀ, ਤੇ ਮੈਂ ਕਿਹਾ ਅਲਮਾਰੀਆਂ ਵੀ ਕਰ ਲਈਏ ਇੱਕ ਵਾਰੀ ਤੇ ਫਿਰ ਕੱਪੜੇ ਰੱਖ ਲੈਨੇ ਆਪਾਂ ਆਪਣੇ ਵਿੱਚ।
ਹਾਂ। ਤੇ ਖਾਲੀ ਆ ਅਲਮਾਰੀਆਂ ਸਾਰੀਆਂ?
ਨਹੀਂ ਨਹੀਂ, ਵਿੱਚ ਥੋੜੇ ਬਹੁਤੇ ਕੱਪੜੇ ਹੈਗੇ ਆ ਉਹਨਾਂ ਦਾ ਫਿਰ ਕੀ ਕਰੀਏ?
ਅੱਛਾ।
ਜੱਸ ਪੁੱਤ, ਗੱਲ ਇੱਕ ਹੋਰ ਸੁਣਿਓ ਮੇਰੀ, ਜਿਹੜੇ ਉਹਨਾਂ ਦੇ ਕੱਪੜੇ ਆ ਨਾ ਕੋਈ ਵਾਧੇ ਘਾਟੇ, ਉਹ ਬੰਨ ਕੇ ਨਾ ਪੋਟਲੀ ਤੇ ਇੱਕ ਪਾਸੇ ਲਾ ਦਿਓ, ਠੀਕ ਨੀ?
ਹਾਂਜੀ। ਹਾਂਜੀ ਹਾਂਜੀ, ਇਦਾਂ ਹੀ ਕਰਦੇ ਆ।
ਉਹਨਾਂ ਮਿਕਸ ਹੋ ਜਾਣ ਤੇ ਕੱਲ ਨੂੰ ਆ ਕੇ ਆਖ ਉਹ ਬੰਦੇ ਆਖਣ ਵੀ ਸਾਡੇ ਤੁਸੀਂ ਵਰਤ ਲਿਆ।
ਮੇਰੀ ਗੱਲ ਸੁਣ ਪੁੱਤ, ਤੂੰ ਨਾ ਆਪਣੀ ਭੈਣ ਨੂੰ ਫੋਨ ਕਰ ਤੇ ਉਹਨੂੰ ਕਹਿ ਥੋੜੇ ਜਿਹੇ ਸਾਨੂੰ ਪੇਪਰ ਮੰਗਾ ਦੇ, ਉਹ ਥੱਲੇ ਵਿਛਾ ਲੈਂਦੇ ਅਲਮਾਰੀ ਵਿੱਚ ਤੇ ਫਿਰ ਚੰਗੀ ਤਰ੍ਹਾਂ ਕੱਪੜੇ ਰੱਖਣੇ ਆ।
ਨਹੀਂ ਨਹੀਂ, ਉਹ ਅੰਦਰ ਅਖਬਾਰਾਂ ਹੀ ਪਈਆਂ ਵਾ, ਉਹੀ ਵਿਛਾ
ਆਹੋ।
ਹੈਗੀਆਂ ਵਾ?
ਲੈਂਦੇ ਆ, ਹੈਗੀਆਂ ਵਾ। ਤੇ ਕੋਈ ਨਹੀਂ, ਆਪਾਂ ਕਰਕੇ ਸਾਫ਼ ਤੇ ਰੱਖ ਲੈਂਦੇ ਕੱਪੜੇ ਉਹਨਾਂ ਦੇ, ਬੰਨ ਕੇ ਰੱਖ ਦਿੰਦੇ ਸਾਈਡ ਤੇ।
ਚੱਲ ਚਲੋ ਠੀਕ ਆ ਫਿਰ।
ਤੇ ਜਿਹੜਾ ਉਹਨਾਂ ਦਾ ਜਿਹੜਾ ਕੋਈ ਸਮਾਨ ਵਾ ਨਾ ਘਰ ਵਾਲਿਆਂ ਦਾ, ਉਹ ਸਾਈਡ ਤੇ ਕਰੀ ਜਾਇਓ ਹੈਂ।
ਹਾਂਜੀ। ਨਹੀਂ ਨਹੀਂ, ਸਾਈਡ ਤੇ ਹੀ ਹੈ
ਆਹੋ,
ਨਹੀਂ ਨਹੀਂ।
ਸਾਰਾ, ਬਸ ਇਹੀ ਆ ਵੀ ਭਾਂਡਾ ਟਿੰਡਾ ਹੀ ਆ ਆਪਾਂ
ਵਿੱਚ ਨਾ ਰੌਲਾ ਗੋਬਲਾ ਕਰ ਲਿਓ ਹੈਂ,
ਆ
ਵਰਤਣਾ।
ਕੱਲ ਨੂੰ ਜਾਣਾ ਵੀ ਹੈਗਾ ਅਸੀਂ ਸਮਾਨ ਆਪਣਾ ਚੁੱਕ ਕੇ ਇੱਥੋਂ।
ਨਹੀਂ ਨਹੀਂ, ਕੋਈ
ਕੋਈ ਗੱਲ ਨਹੀਂ।
ਆਹੋ,
ਨਹੀਂ, ਭਾਂਡੇ ਹੀ ਆ ਜਿਹੜੇ ਵਰਤ ਲਏ ਆ ਸਮਾਨ, ਹੋਰ ਆਪਾਂ ਉਹਨਾਂ ਦਾ ਕੱਪੜਾ ਲੀੜਾ ਥੋੜੀ ਵਰਤਣਾ ਵਾ।
ਹਾਂ।
ਉਹ ਚੱਲ ਪੁੱਤ ਜਿਤਨਾ ਮਰਜ਼ੀ ਕਰ ਲਓ, ਤੁਸੀਂ ਸਿਆਣੇ ਜੇ। ਆਹੋ,
ਹਾਂਜੀ, ਚਲੋ ਆ ਜਾਓ।
ਕਰੀਏ ਫਿਰ ਸਾਫ਼?
ਜਾ ਕਰ ਲਓ ਜੇ ਕੋਈ ਕਹਿਣ ਦੀ ਕੁੜੀ ਤੇ ਹੋ ਜਾਊਗਾ।
ਆ ਜਾਓ ਆ ਜਾਓ।
ਚੱਲ ਬੈਠੋ ਤੁਸੀਂ, ਮੈਂ ਵੇਖਾਂ ਭਲਾ ਹੈ।
ਆਹੋ, ਜਾ ਜਾ, ਹੋ ਜਾਊਗਾ।
ਡੈਡੀ, ਮੈਂ ਤੇ ਹੁਣ ਸਹੁੰ ਪਾ ਲਈ ਆ, ਮੈਂ ਕਿਸੇ ਰਿਸ਼ਤੇਦਾਰ ਦਾ ਫੋਨ ਨਹੀਂ ਚੁੱਕਣਾ।
ਹਾਂ,
ਕਿਸੇ ਨੇ ਮਦਦ ਨਹੀਂ ਕੀਤੀ।
ਅੱਗੇ ਚੁੱਕ ਕੇ ਵੇਖ ਹੀ ਲਿਆ ਹੁਣ, ਮਾੜੇ ਟਾਈਮ ਤੇ ਕਿੰਨਾ ਕੌਣ ਕਿਸ ਨੂੰ ਕਰਦਾ ਹੁੰਦਾ ਵਾ। ਹੁਣ ਤੈਨੂੰ ਫੋਨ ਵੈਸੇ ਵੀ ਨਹੀਂ ਆਉਣਾ ਪੁੱਤ।
ਹੁਣ ਨਹੀਂ ਆਉਣਾ।
ਨਾ।
ਹੁਣ ਮੈਂ ਗਰੀਬ ਆ ਨਾ।
ਹਾਂ।
ਹੁਣ ਨਹੀਂ ਮੈਨੂੰ ਫੋਨ ਆਉਣਾ।
ਚੱਲ ਕੋਈ ਗੱਲ ਨਹੀਂ। ਰਹੀ ਪੁੱਤ ਗੱਲ ਫੋਨ ਦੀ, ਹੁਣ ਜਿਹਨੂੰ ਫੋਨ ਕੀਤਾ ਨਾ, ਉਹਨੇ ਕਹਿਣਾ ਵੀ ਕਿਤੇ ਪੈਸੇ ਨਾ ਮੰਗ ਲੈਣ ਕਿਤੇ ਸਾਡੇ ਕੋਲ।
ਇਹੋ ਗੱਲ ਵਾ ਕਿ।
ਉਹਨਾਂ ਵੇਖ ਕੇ ਤੇ ਉਸੇ ਵੇਲੇ ਕੱਟ ਦਿਆ ਕਰਨਾ।
ਹਾਂ, ਤੇ ਨਾ ਹੀ ਕਰਨਾ ਵੀ ਨਹੀਂ ਆ ਉਹਨਾਂ ਨੇ।
ਤੇ ਹੁਣ ਕਰੀਂ ਵੀ ਨਾ ਕਿਸੇ ਨੂੰ।
ਨਹੀਂ ਨਹੀਂ, ਮੈਂ ਨਹੀਂ ਕਰਨਾ ਕਿਸੇ ਨੂੰ।
ਤੂੰ ਮੇਲਾ ਸਾਰਾ ਫਿਰ ਤੁਰ ਕੇ ਵੇਖ ਲਿਆ ਵਾ। ਹੈਂ?
ਵੇਖ ਲਿਆ ਜੀ।
ਚੱਲ ਕੋਈ ਗੱਲ ਨਹੀਂ, ਦਿਨ ਪਾਉਣ ਲੱਗਿਆ ਮਹਾਰਾਜ ਨੇ ਕੀ ਪਤਾ ਕਦੋਂ ਟਾਹਣੀ ਨਵਾ ਦੇਣੀ ਆ।
ਕੋਈ ਨਹੀਂ, ਬਾਂਹ ਫੜਦਾ।
ਤੇ ਫੇਰ ਕਿੱਥੇ ਦਾ ਕਿੱਥੇ ਚੱਲ ਜਾਣਾ, ਠੀਕ ਕੰਮ ਨਹੀਂ।
ਬਿਲਕੁਲ ਜੀ। ਚਲੋ ਆਪੇ ਪਰਮਾਤਮਾ ਦਊ ਸਾਥ।
ਆਹ ਚਲੋ ਕੋਈ ਨਹੀਂ, ਜੋ ਕਰਤਾਰ ਕਰੂ ਭਲੀ ਕਰੂਗਾ।
ਬਿਲਕੁਲ।